ਹਾਂਜੀ ਦੋਸਤੋ, ਪਹਿਲਾਂ ਆਹ ਵੀਡੀਓ ਦੇਖੋ, ਫਿਰ ਆਪਾਂ ਇਸ ਤੇ ਗੱਲ ਕਰਦੇ ਹਾਂ।
ਆਹ ਲਓ ਜੀ, ਇੱਕ ਅਨਪੜ੍ਹ ਬੰਦੇ ਨੇ ਯਾਰ ਸਾਇੰਸ ਫੇਲ ਕਰਤੀ। ਤੁਸੀਂ ਆਪ ਦੇਖੋ, ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨੂੰ ਪੂਰੀ ਵੇਖਿਓ। ਅੰਗੂਠਾ ਛਾਪ ਬੰਦਾ ਯਾਰ, ਕਿੰਨਾ ਤਕੜਾ ਦਿਮਾਗ ਲਾਇਆ ਯਾਰ। ਮੈਂ ਤਾਂ ਕਹਿਣਾ ਇਸ ਬੰਦੇ ਨੂੰ ਪੁਰਸਕਾਰ ਬਣਦਾ ਯਾਰ, ਪੁਰਸਕਾਰ ਬਣਦਾ। ਸਾਇੰਸ ਫੇਲ ਕਰਤੀ ਯਾਰ ਬੰਦੇ ਨੇ, ਹੈਰਾਨ ਆ ਯਾਰ ਮੈਂ ਤਾਂ।
ਅੱਛਾ, ਇਹ ਵੀਰ ਕਹਿ ਰਿਹਾ ਕਿ ਇਸ ਬੰਦੇ ਨੇ ਸਾਇੰਸ ਫੇਲ ਕਰਤੀ, ਦਿਮਾਗ ਬਹੁਤ ਵਧੀਆ ਵਰਤਿਆ। ਇਸ ਵੀਰ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਸ ਬੰਦੇ ਨੇ ਸਾਇੰਸ ਫੇਲ੍ਹ ਨਹੀਂ ਕੀਤੀ, ਇਸ ਬੰਦੇ ਨੇ ਸਾਇੰਸ ਦਾ ਸਹੀ ਇਸਤੇਮਾਲ ਕੀਤਾ ਹੈ ਆਪਣੇ ਦਿਮਾਗ ਦੀ ਵਰਤੋਂ ਕਰਕੇ। ਇਹ ਜਨਰੇਟਰ ਨੀਲੇ ਕਲਰ ਦਾ ਜਨਰੇਟਰ ਹੈ ਤੇ ਇਸ ਨੂੰ ਚਲਾਉਣ ਵਾਸਤੇ ਜੋ ਇੰਜਨ ਵਰਤਿਆ ਜਾਂਦਾ, ਉਸ ਦੀ ਜਗ੍ਹਾ ਤੇ ਇਹਨੇ ਸਾਈਕਲ ਦਾ ਉਪਯੋਗ ਕੀਤਾ ਹੈ। ਇੰਜਨ ਦੇ ਨਾਲ ਜਿਹੜੇ ਦੋ ਚੱਕੇ ਲੱਗੇ ਹੁੰਦੇ ਆ, ਉਹ ਪੀਲੇ ਰੰਗ ਦੇ ਇਸ ਵਿੱਚ ਦਿਖਾਈ ਦੇ ਰਿਹਾ ਤੇ ਨਾਲ ਪੰਪ ਹੈ, ਮੋਟਰ ਹੈ ਤੇ ਜਿਹੜਾ ਕਿ ਪਾਣੀ ਕੱਢ ਰਿਹਾ। ਤਾਂ ਜੇ ਆਪਾਂ ਸਾਇੰਸ ਦੀ ਭਾਸ਼ਾ ਵਿੱਚ ਗੱਲ ਕਰੀਏ ਤਾਂ ਜਿਹੜੀ ਮਕੈਨੀਕਲ ਐਨਰਜੀ ਹੈ, ਉਸ ਨੂੰ ਸਾਈਕਲ ਦੇ ਜ਼ਰੀਏ ਇਲੈਕਟ੍ਰੀਕਲ ਐਨਰਜੀ ਵਿੱਚ ਕਨਵਰਟ ਕੀਤਾ, ਜੋ ਕਿ ਜਨਰੇਟਰ ਤੋਂ ਬਣ ਰਹੀ ਹੈ, ਤੇ ਜਨਰੇਟਰ ਤੋਂ ਫਿਰ ਇਲੈਕਟ੍ਰੀਕਲ ਐਨਰਜੀ ਅੱਗੇ ਮੋਟਰ ਨੂੰ ਚਲਾ ਕੇ ਮਕੈਨੀਕਲ ਐਨਰਜੀ ਤੋਂ ਫਿਰ ਜਿਹੜਾ ਪਾਣੀ ਕੱਢਿਆ ਜਾ ਰਿਹਾ। ਤਾਂ ਇਸ ਵਿੱਚ ਸਾਇੰਸ ਫੇਲ ਕਰਨ ਵਾਲੀ ਕੋਈ ਗੱਲ ਨਹੀਂ ਹੈ, ਬਲਕਿ ਸਾਇੰਸ ਦੀ ਵਰਤੋਂ ਕਰਕੇ ਹੀ ਜਿਹੜੀ ਇਹ ਪ੍ਰੋਜੈਕਟ ਤਿਆਰ ਕੀਤਾ ਗਿਆ ਹੈ। ਤਾਂ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ।